ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਏ ਆਂਗੇ, ਜੋ ਕਿ ਆਪਾਂ ਨੇ ਫਸਟ ਟਾਈਮ ਰੈਡੀ ਕੀਤਾ ਗਾ, ਨਿਊ ਡਿਜ਼ਾਈਨ ਆ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ fabric detail, price, work price ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਇਹਦੇ ਵਿੱਚ ਆਪਾਂ ਨੇ ਤਿੰਨ ਸੂਟ ਰੈਡੀ ਕੀਤੇ ਨੇ ਜੀ। ਫਸਟ ਸੂਟ ਦੀ ਲੁੱਕ ਤੁਸੀਂ ਦੇਖ ਸਕਦੇ ਹੋ। ਫਸਟ ਸੂਟ ਜਿਹੜਾ ਆਪਾਂ ਨੇ ਰੈਡੀ ਕੀਤਾ, ਵਾਈਨ ਕਲਰ ਦਾ ਸੂਟ ਆ, ਬਹੁਤ ਹੀ ਸੋਹਣਾ ਸੂਟ ਆ। ਇਹ ਪਸ਼ਮੀਨਾ ਸਟੱਫ ਦੇ ਉੱਪਰ ਆਪਾਂ ਨੇ ਰੈਡੀ ਕੀਤਾ ਜੀ। ਘੇਰੇ ਦੇ ਉੱਪਰ ਇਹ ਵਾਲੀ ਬੂਟੀ ਬਣਾਈ ਹੋਈ ਹੈ। ਤੁਸੀਂ ਵਰਕ ਦੀ ਫਿਨਿਸ਼ਿੰਗ ਵੀਰੇ ਚੈੱਕ ਕਰ ਸਕਦੇ ਹੋ। ਮੈਂ ਕਲੋਜ਼ ਤੋਂ ਦਿਖਾ ਦੇਣੀ ਇੱਕ ਵਾਰ। ਇਹ ਵਾਲੀ ਬੂਟੀ ਨੀਚੇ ਬਣਾਈ ਹੈ, ਇਸ ਦੇ ਉੱਪਰ ਜਿਹੜੀ ਆਪਾਂ ਨੇ ਇਹ ਵਾਲੀ ਬੇਲ ਬਣਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਨੀਟ ਐਂਡ ਕਲੀਨ ਜਿਹਾ ਜਿਹੜਾ ਆਪਣਾ ਕੰਮ ਕੀਤਾ ਹੋਇਆ ਹੈਗਾ। ਇਹ ਵਾਲਾ ਨੈਕ ਦੇ ਉੱਪਰ ਵਰਕ ਆ ਗਿਆ ਜੀ। ਨੈਕ ਦਾ ਵਰਕ ਵੀ ਦੇਖ ਸਕਦੇ ਹੋ, ਬਹੁਤ ਸੋਹਣਾ ਵਰਕ ਹੋਇਆ ਹੋਇਆ ਹੈਗਾ। ਇਹ ਵਾਲਾ ਨੈਕ ਦੇ ਉੱਪਰ ਕੰਮ ਕੀਤਾ ਹੋਇਆ ਜੀ। ਇਹ ਸ਼ਰਟ ਦੀ ਫੁੱਲ ਲੁੱਕ ਆ ਗਈ। ਬਾਹਾਂ ਦੇ ਉੱਪਰ ਵੀ ਆਹ ਵਾਲੀ ਬੇਲ ਆ ਜਿਹੜੀ ਡਬਲ ਟਾਈਮ ਬਣੀ ਹੋਈ ਹੈ ਜੀ। ਇੱਕ ਇਹਦੇ ਵਿੱਚ ਆਪਾਂ ਨੇ ਐਸਕੇ ਦੀ, ਹਾਂਜੀ, ਐਸਕੇ ਦੇ ਸਟੱਫ ਦੇ ਉੱਪਰ ਆਪਾਂ ਨੇ ਰੈਡੀ ਕੀਤਾ ਹੈਗਾ। ਮੈਂ ਤੁਹਾਨੂੰ ਇਹਦਾ ਦਿਖਾ ਦਣੀ ਇੱਕ ਮਿੰਟ, ਟੈਗ ਵੀ ਮੈਂਸ਼ਨ ਹੋਊਗਾ। ਇਹ ਆਪਣੇ ਐਸਕੇ ਦੇ ਸਟੱਫ ਦੇ ਉੱਪਰ ਰੈਡੀ ਕੀਤਾ ਹੈਗਾ। ਇਹ ਵੀ ਬਹੁਤ ਸੋਹਣਾ ਬਣ ਕੇ ਸੂਟ ਰੈਡੀ ਹੋਇਆ ਹੋਇਆ ਹੈਗਾ। ਪ੍ਰਾਈਜ਼ ਸਭ ਦਾ ਅਲੱਗ-ਅਲੱਗ ਹੈ ਜੀ। ਇਹਦੇ ਵਿੱਚ ਇੱਕ ਸੂਟ ਆਪਾਂ ਨੇ ਸੇਮ ਇਹ ਮਾਡਲ ਵਾਲਾ ਰੈਡੀ ਕੀਤਾ ਹੈਗਾ, ਇੱਕ ਸੂਟ ਆਪਾਂ ਨੇ ਡਿਫਰੈਂਟ ਕਲਰ ਦਾ ਰੈਡੀ ਕੀਤਾ ਹੈਗਾ, ਉਹ ਵਾਲਾ ਇਹ ਆ ਗਿਆ ਜੀ। ਇਹ ਵੀ ਬਹੁਤ ਸੋਹਣਾ ਬਣ ਕੇ ਜਿਹੜਾ ਰੈਡੀ ਹੋਇਆ ਹੋਇਆ ਹੈਗਾ। ਇਹ ਆਪਾਂ ਨੇ ਤਿੰਨ ਸੂਟ ਆ ਜਿਹੜੇ ਰੈਡੀ ਕੀਤੇ ਹੈਗੇ, ਰੈਡੀ ਟੂ ਡਿਸਪੈਚ ਹੈ। ਇਹਦਾ ਜਿਹੜਾ ਵਰਕ ਪ੍ਰਾਈਸ ਹੈ ਵੀਰੇ, ਸਾਢੇ ਛੇ ਸੌ ਰੁਪਇਆ ਵਰਕ ਪ੍ਰਾਈਸ ਹੈਗਾ। ਇਹਦਾ ਜਿਹੜਾ ਸੂਟ ਦਾ ਪ੍ਰਾਈਸ ਹੈਗਾ, ਇਹਦਾ ਵੀ ਵਰਕ ਪ੍ਰਾਈਸ ਸੇਮ ਹੈਗਾ ਐਂਡ ਵਿਦ ਸਟੱਫ ਇਹਦਾ ਵਰਕ ਪ੍ਰਾਈਸ ਜਿਹੜਾ ਹੈਗਾ ਇਹ ਬਾਰਾਂ ਸੌ ਰੁਪਏ ਦੇ ਵਿੱਚ ਪੈਂਦਾ ਗਾ। ਅਗਰ ਤੁਸੀਂ ਇਕੱਲਾ ਵਰਕ ਕਰਵਾਉਣੇ ਹੋ ਤਾਂ ਸਾਢੇ ਛੇ ਸੌ ਰੁਪਏ ਦੇ ਵਿੱਚ ਪੈਂਦਾ ਗਾ। ਇਹਦਾ ਜਿਹੜਾ ਹੈਗਾ ਗਾ ਇਹਦਾ ਸਾਢੇ ਪੰਦਰਾਂ ਸੌ ਰੁਪਇਆ ਜੀ with stuff and work price. ਅਗਰ ਤੁਸੀਂ ਆਪਣਾ ਸਟੱਫ ਭੇਜ ਕੇ ਕਰਵਾਉਣਾ ਚਾਹੁੰਦੇ ਹੋ ਵਰਕ, ਤਾਂ ਤੁਸੀਂ ਆਪਣਾ ਸਟੱਫ ਭੇਜ ਕੇ ਵੀ ਕਰਵਾ ਸਕਦੇ ਹੋ। ਅਗਰ ਸਟੱਫ ਸਾਡੇ ਕੋਲੋਂ ਬਾਏ ਕਰਕੇ ਕਰਵਾਉਣਾ ਚਾਹੁੰਦੇ ਹੋ, ਸਾਡੇ ਕੋਲੋਂ ਬਾਏ ਕਰਕੇ ਵੀ ਕਰਵਾ ਸਕਦੇ ਹੋ। ਅਗਰ ਸੇਮ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਲਰ ਦੇ ਉੱਪਰ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਤਾਂ ਕਿਸੇ ਵੀ ਕਲਰ ਦੇ ਉੱਪਰ ਕਸਟਮਾਈਜ਼ ਜਿਹੜਾ ਕਰਵਾ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਵੀਰੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਐਂਡ ਆਪਣੇ YouTube channel ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਤਾਂ ਜੋ ਆਪਾਂ ਜਿਹੜੀ ਨਿਊ ਵੀਡੀਓ ਅਪਲੋਡ ਕਰਦੇ ਹੈਗੇ ਉਹ ਜਲਦੀ ਤੋਂ ਜਲਦੀ ਤੁਹਾਡੇ ਤੱਕ ਪਹੁੰਚ ਸਕੇ, ਜੋ ਵੀ ਆਪਾਂ ਨਿਊ ਡਿਜ਼ਾਈਨ ਪਾਉਣੇ ਹੋ। ਅਗਰ ਕੋਈ ਮੇਰੀ ਭੈਣ ਆਪਣੇ ਗਰੁੱਪ ਨੂੰ, ਸਾਡੇ ਗਰੁੱਪ ਨੂੰ ਜੁਆਇਨ ਕਰਨਾ ਚਾਹੁੰਦੀ ਹੈ ਤਾਂ ਉਹ ਆਪਣਾ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਨੇ, ਆਪਣਾ ਨਾਮ ਐਂਡ ਸਿਟੀ ਦੱਸ ਕੇ ਜੁਆਇਨ ਕਰ ਸਕਦੇ ਨੇ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। Thank you ਜੀ।